ਦੀਦੀ।
ਗੁਰਪ੍ਰੀਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਆ? ਠੀਕ ਆ?
ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਮੈਂ ਵੀ। ਆ ਜਾ, ਬਹਿ ਜਾ। ਅੱਜ ਕਿੱਥੋਂ ਯਾਦ ਆ ਗਈ ਤੈਨੂੰ ਦੀਦੀ ਦੀ?
ਆ ਗਈ ਆ, ਤਾਂ ਹੀ ਮਿਲਣ ਆ ਗਈ ਆ।
ਚੱਲ ਬਹੁਤ ਵਧੀਆ ਕੀਤਾ ਆ ਗਈ, ਮੈਨੂੰ ਬੜੀ ਖੁਸ਼ੀ ਹੋਈ ਹੈ।
ਹੋਰ ਠੀਕ ਠਾਕ ਨੇ ਬੱਚੇ?
ਸੋਨੂ ਨੂੰ ਵੀ ਲੈ ਆਉਣਾ ਸੀ।
ਉਹ ਨਹੀਂ ਆਏ।
ਕਿਉਂ?
ਵੈਸੇ ਹੀ, ਉਹਨਾਂ ਨੂੰ ਕੰਮ ਸੀ।
ਅੱਛਾ ਅੱਛਾ, ਤੇ ਤੂੰ ਹੁਣ ਕਿੱਦਾਂ ਆਈ ਆ, ਤੁਰ ਕੇ ਆ ਗਈ?
ਨਹੀਂ, ਤੁਰ ਕੇ ਕਿਉਂ ਆਉਣਾ ਹੈ? ਬਾਹਰ ਗੱਡੀ ਛੱਡ ਕੇ ਗਈ ਹੈ।
ਅੱਛਾ ਅੱਛਾ, ਡਰਾਈਵਰ ਨਾਲ ਆਈ ਆ ਫਿਰ।
ਹੂੰ।
ਚੱਲ ਠੀਕ ਆ, ਪਾਣੀ ਲਿਆਵਾਂ ਤੇਰੇ ਵਾਸਤੇ?
ਨਹੀਂ ਨਹੀਂ, ਬੈਠੋ ਤੁਸੀਂ, ਕਿਸੇ ਚੀਜ਼ ਦੀ ਲੋੜ ਨਹੀਂ ਹੈ। ਹੋਰ ਆਂਟੀ ਜੀ ਠੀਕ ਹੈ?
ਹਾਂ। ਫੇਰ ਗੁਰਪ੍ਰੀਤ ਤੂੰ ਤੁਰ ਕੇ ਆਈ ਆ?
ਤੁਰ ਕੇ? ਤੇ ਮੈਂ ਤੁਰ ਕੇ ਆਉਂਗੀ? ਦੋ ਦੋ ਗੱਡੀਆਂ ਕਾਹਦੇ ਵਾਸਤੇ ਬੂਹੇ ਤੇ ਖੜੀਆਂ ਹੈ?
ਨਹੀਂ, ਭਾਜੀ ਕੋ ਕਿੰਨੀ ਨਾ ਕੰਮ ਤੇ ਗਏ ਹੋਏ ਆ, ਮੈਂ ਤਾਂ ਕਹਿਣ ਡਈ।
ਭਾ ਭਾਜੀ ਦੀਦੀ ਕੰਮ ਤੇ ਗਏ ਆ, ਤੇ ਡਰਾਈਵਰ ਨਹੀਂ ਰੱਖਿਆ ਸੀ?
ਅੱਛਾ ਅੱਛਾ, ਡਰਾਈਵਰ ਨਾਲ ਆਈ ਆ ਤੂੰ।
ਹਾਂਜੀ, ਡਰਾਈਵਰ ਨਾਲ, ਉਹ ਬਾਹਰ ਹੀ ਖੜਾ ਵਾ। ਤੇ ਮੈਂ ਆਈ ਵੀ ਪੰਜ ਮਿੰਟ ਵਾਸਤੇ ਹੀ ਆ।
ਕਿਉਂ? ਤੂੰ ਆਰਾਮ ਨਾਲ ਬਹਿ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ, ਸ਼ਰਬਤ ਲੈ ਕੇ ਆਉਣੀ ਆ।
ਕੰਮ ਸੀ ਜ ਨਹੀਂ ਦੀਦੀ, ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਕੰਮ ਸੀ ਤਾਈਓ ਆਈ ਆ।
ਗੁਰਪ੍ਰੀਤ ਕੰਮ? ਸਾਡੇ ਗਰੀਬਾਂ ਤੋਂ ਕੀ ਕੰਮ ਪੈ ਗਿਆ ਤੈਨੂੰ?
ਕੰਮ ਕੀ ਪੈਣਾ ਸਾਨੂੰ ਤੁਹਾਡੇ ਨਾਲ? ਤੇ ਜਿਹੜਾ ਅੱਜ ਕੱਲ੍ਹ ਭਾਈ ਨੇ ਕੀ ਕੰਮ ਫੜਿਆ ਹੋਇਆ ਹੈ?
ਕੰਮ ਫੜਿਆ?
ਕੀ ਕੰਮ ਕਰਦੇ ਪਏ ਅੱਜ ਕੱਲ੍ਹ? ਪਤਾ ਤੇ ਹੋਣਾ ਹੀ ਆ ਤੁਹਾਨੂੰ ਚੰਗੀ ਤਰ੍ਹਾਂ।
ਗੁਰਪ੍ਰੀਤ ਤੂੰ ਕਹਿਣਾ ਕੀ ਚਾਹੁੰਦੀ ਆ, ਸਾਫ਼-ਸਾਫ਼ ਕਹਿ, ਮੈਨੂੰ ਤੇਰੀਆਂ ਪਹੇਲੀਆਂ ਨਹੀਂ ਸਮਝ ਆਉਂਦੀਆਂ। ਕੰਮ ਕਰਨ ਜਾਂਦੇ ਆ ਉਹ, ਕੀ ਕੰਮ ਫੜਿਆ ਦਾ ਕੀ ਮਤਲਬ ਹੋਇਆ?
ਤੁਹਾਨੂੰ ਨਹੀਂ ਪਤਾ ਕੀ ਕਰਦੇ ਪਏ ਅੱਜ ਕੱਲ੍ਹ? ਤੁਹਾਨੂੰ ਤਾਂ ਸਾਰੀ ਖਬਰ ਹੁੰਦੀ ਹੈ ਕਿ ਕੀ ਕਰਦੇ ਪਏ ਆ। ਤੇ ਇਹ ਨਹੀਂ ਪਤਾ? ਦੱਸਾਂ ਮੈਂ ਕੀ ਕਰਦੇ ਪਏ ਹੋ?
ਦੱਸ।
ਮੈਂ ਤੁਹਾਨੂੰ ਦੱਸਦੀ ਹਾਂ। ਸੋਨੂੰ ਗਏ ਸੀ ਕਿਤੇ ਪੈਸੇ ਲੈਣ, ਤੇ ਉਹਨਾਂ ਦੇ ਨਾਲ ਨਾ ਤਿੰਨ ਚਾਰ ਬੰਦੇ ਵੀ ਸੀ, ਤੇ ਉਹਨਾਂ ਦੇ ਸਟੈਂਡਰਡ ਨੇ। ਤੇ ਉੱਥੇ ਨਾ ਲੇਬਰ ਲੱਗੀ ਹੋਈ ਸੀ, ਤੇ ਲੇਬਰ ਵਿੱਚ ਭਾਈ ਵੀ ਕੰਮ ਕਰਦੇ ਪਏ ਸੀ। ਮਜ਼ਦੂਰੀ ਦਿਹਾੜੀ ਕਰਦੇ ਪਏ ਉਹ ਅੱਜ ਕੱਲ੍ਹ।
ਤੇ ਕੰਮ ਹੀ ਕਰਨ ਡਏ, ਕੋਈ ਚੋਰੀ ਤੇ ਨਹੀਂ ਕਰਨ ਦੇ ਕਿਸੇ ਦੀ।
ਤੇ ਕਰੋ, ਆਪਾਂ ਕਦੋਂ ਰੋਕਿਆ ਤੁਹਾਨੂੰ ਕੰਮ ਕਰਨ ਤੋਂ? ਮਜ਼ਦੂਰੀ ਕਰੋ ਭਾਵੇਂ ਸਾਡੇ ਵੱਲੋਂ ਜੋ ਮਰਜ਼ੀ ਕਰੋ, ਸਾਨੂੰ ਕੀ ਹੈ? ਤੁਸੀਂ ਆਪਣਾ ਕਮਾਣਾ, ਆਪਣਾ ਖਾਣਾ।
ਤੇ ਫਿਰ ਇੰਨਾ ਬੋਲਣ ਕਿਉਂ ਡਈ ਆ, ਹੋਇਆ ਕੀ ਆ?
ਬੋਲ ਬੋਲਣ ਦੀਦੀ ਤਾਂ ਦਈ ਆ ਕਿ ਜਿਹੜੇ ਬੰ- ਬੰਦਿਆਂ ਦੇ ਸਾਹਮਣੇ ਤੁਹਾਡੇ ਘਰ ਵਾਲੇ ਨੇ ਕੀ ਕੀਤਾ, ਉਹ ਸੋਨੂੰ ਨੂੰ ਗਲੇ ਲਗਾਉਣ ਲੱਗੇ, ਜੱਫੀ ਪਾਉਣ ਲੱਗੇ। ਆਪ ਦੇ ਵੇਖਦੇ ਨੇ ਪਏ, ਮਿੱਟੀ ਨਾਲ ਪੂਰੇ ਭਰੇ ਪਏ ਹੋ। ਇੰਜ ਕਿਸੇ ਨੂੰ ਬੁਲਾ ਲਏ? ਪਹਿਲੇ ਤਾਂ ਉਹਨਾਂ ਨੂੰ ਬੁਲਾਣਾ ਹੀ ਨਹੀਂ ਚਾਹੀਦਾ। ਸਾਡਾ ਕੋਈ ਸਟੈਂਡਰਡ ਹੈਗਾ ਕਿ ਨਹੀਂ ਹੈਗਾ?
ਤੂੰ ਕਾ ਗੁਰਪ੍ਰੀਤ ਤੇਰਾ ਸਟੈਂਡਰਡ ਬੋਲੀ ਜਾਨੀ ਬੋਲੀ ਜਾਨੀ, ਫੇਰ ਕੀ ਹੋ ਗਿਆ ਜੇ ਉਹ ਬੁਲਾ ਹੀ ਲਿਆ ਉਹਨਾਂ ਨੇ ਵੇਖ ਕੇ, ਉਹ ਖੁਸ਼ੀ ਨਾਲ ਬੁਲਾ ਲਿਆ ਹੋਊਗਾ ਜਾਂ ਪ- ਸੋਨੂ ਆ ਜਾਂ ਕਿੱਦਾਂ ਵਾ, ਇਹਦੇ ਵਿੱਚ ਕੀ ਹੋ ਗਿਆ?
ਨਹੀਂ। ਪਹਿਲੇ ਵੇਖ ਤੇ ਲਓ, ਤੁਸੀਂ ਚਾਰ ਪੰਜ ਸੌ ਦੀ ਦਿਹਾੜੀ ਕਰਦੇ ਪਏ ਹੋ ਤੇ ਆਪਾਂ ਬਿਜ਼ਨਸਮੈਨ ਆ।
ਗੁਰਪ੍ਰੀਤ ਰਿਸ਼ਤੇਦਾਰੀ ਕੋਈ ਨਾ ਬਿਜ਼ਨਸਮੈਨ ਤਾਂ ਦਿਹਾੜੀ ਨਹੀਂ ਵਹਿੰਦੀ, ਉਹ ਪਿਆਰ ਵਹਿੰਦੀ ਆ।
ਪਿਆਰ ਵਹਿੰਦੀ ਆ, ਪਰ ਸਾਨੂੰ ਸਾਨੂੰ ਇਹੋ ਜਿਹਾ ਦੀਦੀ ਪਿਆਰ ਨਹੀਂ ਚਾਹੀਦਾ।
ਤੈਨੂੰ ਚਾਰ ਪੈਸੇ ਕੀ ਦਿਸਣ ਲੱਗ ਗਏ, ਤੂੰ ਤੇ ਉਹੀ ਅੰਨੀ ਹੋ ਗਈ ਆ।
ਸਾਡੀ ਰੈਪੂਟੇਸ਼ਨ 'ਚ ਫਰਕ ਪੈਂਦਾ ਵੇ ਤੁਹਾਡੇ ਨਾਲ ਵਰਤ ਕੇ। ਸੁਣ ਲਓ ਇਹ ਗੱਲ।
ਆ ਕਿੱਦਾਂ ਦੀਆਂ ਗੱਲਾਂ ਕਰਨ ਡੀਆਂ ਗੁਰਪ੍ਰੀਤ ਤੂੰ?
ਸਾਡੀ ਇਨਸਲਟ ਹੁੰਦੀ ਹੈ।
ਗੁਰਪ੍ਰੀਤ, ਭਾਜੀ ਤੇਰੇ ਨਾ ਤੇਰੇ ਤੋਂ ਵੱਡੇ ਆ, ਕੋਈ ਸੋਚ ਸਮਝ ਕੇ ਗੱਲ ਕਰ, ਮੈਂ ਕੀ ਗੱਲ ਕਰਨ ਡਈ ਆਂ।
ਦੀਦੀ, ਮੈਂ ਵੀ ਸੋਚ ਸਮਝ ਕੇ ਗੱਲ ਕਰਦੀ ਪਈ ਹਾਂ। ਜੋ ਸੱਚਾਈ ਹੈ ਨਾ, ਸੱਚਾਈ ਹੈ। ਤੁਹਾਡਾ ਸਾਡਾ ਮੇਲ ਨਹੀਂ ਹੋ ਸਕਦਾ।
ਗੁਰਪ੍ਰੀਤ, ਆ ਕਿੱਦਾਂ ਦੀਆਂ ਗੱਲਾਂ ਕਰਦੀ ਤੂੰ ਪਈ ਆ? ਮੈਂ ਤੇਰੀ ਭੈਣ ਆ ਵੱਡੀ, ਇਕੱਠੇ ਜੰਮੇ ਪਲੇ ਆ, ਇੱਕੋ ਘਰ 'ਚ ਖੇਡੇ ਆ, ਤੇ ਤੂੰ ਏਦਾਂ ਦੀਆਂ ਗੱਲਾਂ ਕਰਦੀ ਪਈ ਆ।
ਦੀਦੀ, ਮੈਨੂੰ ਵੀ ਤੁਹਾਡੇ ਨਾਲ ਕੋਈ ਪ੍ਰੋਬਲਮ ਨਹੀਂ ਹੈਗੀ। ਮੈਨੂੰ ਨਾ ਇੱਕ ਗੱਲ ਕਹਾਂ, ਰਾਜੂ ਭਾਜੀ ਨਾਲ ਥੋੜੀ ਗਿਲਟੀ ਫੀਲ ਹੁੰਦੀ ਹੈ ਸਾਨੂੰ ਦੋਵਾਂ ਨੂੰ, ਮੀਆਂ ਬੀਬੀ ਨੂੰ। ਉਹ ਸਾਡੇ ਨਾਲ ਖੜੇ ਹੁੰਦੇ ਆ, ਸਾਡਾ ਸਟੈਂਡਰਡ ਲੋ ਹੁੰਦਾ ਹੈ। ਆਪਾਂ ਕਿਵੇਂ ਚਾਰ ਰਿਸ਼ਤੇਦਾਰਾਂ ਨੂੰ ਕਵਾਂਗੇ ਸਾਡੀ ਭੈਣ ਇਹਨਾਂ ਨਾਲ ਵਿਆਹੀ ਹੈ?
ਗੁਰਪ੍ਰੀਤ, ਬਸ ਕਰ। ਜੇ ਤੇਰਾ ਇੰਨਾ ਸਟੈਂਡਰਡ ਲੋ ਹੁੰਦਾ ਵਾ ਨਾ, ਅੱਜ ਤੋਂ ਬਾਅਦ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ। ਜਿਹੜੇ ਮੇਰੇ ਘਰ ਵਾਲੇ ਦੀ ਕਦਰ ਨਹੀਂ ਕਰ ਸਕਦੀ, ਉਹ ਮੇਰੀ ਕੁਛ ਨਹੀਂ ਲੱਗਦੀ।
ਤੁਸੀਂ ਸਮਝਦੇ ਨਹੀਂ।
ਮੈਂ ਸਮਝਣਾ ਵੀ ਨਹੀਂ ਚਾਹੁੰਦੀ। ਤੈਨੂੰ ਇੰਨੀ ਗਿਲਟੀ ਫੀਲ ਹੁੰਦੀ ਹੈ ਨਾ, ਅੱਜ ਤੋਂ ਬਾਅਦ ਜਿੱਥੇ ਵੀ ਖੜੇ ਆ ਤੇ ਸਾਫ਼ ਕਹਿ ਦਿਆ ਕਰ, ਮੇਰੇ ਕੁਛ ਨਹੀਂ ਲੱਗਦੇ।
ਤੁ
ਤੇ ਮੈਂ ਵੀ ਨਹੀਂ ਕਿਹਾ ਕਰੂੰਗੀ ਕਿ ਮੇਰੀ ਭੈਣ ਹੈ ਛੋਟੀ।
ਹੁਣ ਮੈਂ ਤੁਹਾਨੂੰ ਕਿਵੇਂ ਸਮਝਾਵਾਂ ਜੇ ਤੁਸੀਂ ਸਮਝਣਾ ਚਾਹੁੰਦੇ ਨਹੀਂ ਹੋ? ਦੀਦੀ, ਵੇਖੋ ਤੁਸੀਂ, ਰਾਜੂ ਭਾਜੀ ਕਰਕੇ ਤੁਸੀਂ ਮੈਨੂੰ, ਆਪਣੀ ਭੈਣ ਨੂੰ ਬੋਲੀ ਜਾਂਦੇ ਪਏ ਹੋ ਕਿ ਤੇਰੇ ਨਾਲ ਨਹੀਂ ਵਰਤਣਾ, ਹਨਾ? ਤੇ ਜਦੋਂ ਤੁਹਾਡੇ ਹਾਲਾਤ ਚੰਗੇ ਸੀ, ਅਸੀਂ ਤੁਹਾਡੇ ਨਾਲ ਸੀ ਨਾ, ਤੇ ਬਿਜ਼ਨਸ 'ਚ ਲੋਸ ਹੋ ਗਿਆ ਤੁਹਾਨੂੰ, ਫਿਰ ਉਦੋਂ ਵੀ ਤੁਹਾਨੂੰ ਕਿਹਾ ਸੀ ਛੱਡ ਦੋ, ਛੱਡ ਦੋ, ਪਰ ਤੁਸੀਂ ਨਹੀਂ ਛੱਡਿਆ ਤੇ ਆਹ ਦਿਨ ਨਾ ਸਾਨੂੰ ਵੇਖਣੇ ਪੈਂਦੇ।
ਗੁਰਪ੍ਰੀਤ, ਉਦੋਂ ਨਾ ਮੇਰੀ ਮਾਸਾ ਜੀ ਦੀ ਕੁੜੀ ਸੀ, ਕਿੱਥੇ ਛੱਡ ਕੇ ਚੱਲ ਜਾਂਦੀ? ਨਾਲੇ ਮੇਰੀ ਇੱਕ ਗੱਲ ਸੁਣ, ਜਦੋਂ ਹਾਲਾਤ ਮੇਰੇ ਚੰਗੇ ਸੀ, ਘਰ ਵਾਲਾ ਮੇਰਾ ਵਧੀਆ ਕਮਾਉਂਦਾ ਸੀਗਾ, ਉਦੋਂ ਮੈਂ ਉਹਦੇ ਨਾਲ ਰਹਿੰਦੀ। ਜਦੋਂ ਉਹ ਗਰੀਬ ਹੋ ਗਿਆ, ਉਹਦੇ ਕੋਲ ਨਹੀਂ ਸੀ ਕੁਛ, ਉਦੋਂ ਮੈਂ ਉਹਨੂੰ ਛੱਡ ਕੇ ਚੱਲ ਜਾਂਦੀ। ਆਪਣੀ ਸੋਚ ਨਾ ਆਪਣੇ ਕੋਲ ਰੱਖ, ਮੈਨੂੰ ਨਹੀਂ ਚਾਹੀਦੀ। ਬਾਕੀ ਮੈਂ ਤੇਰੇ ਘਰ ਜਾਂਦੀ ਨਹੀਂ ਆ ਕਿ ਮੈਨੂੰ ਅੱਜ ਆਟਾ ਮੁੱਕ ਗਿਆ ਜਾਂ ਮੇਰੀ ਦਾਲ ਮੁੱਕ ਗਈ ਆ। ਮੈਂ ਆਪਣੇ ਘਰ ਖੁਸ਼ ਆ ਨਾ। ਮੈਂ ਕਦੀ ਕਿਹਾ ਤੁਹਾਨੂੰ ਕੁਛ?
ਇਹੀ ਤੇ ਗੱਲ ਹੈ, ਤੁਸੀਂ ਕੁਝ ਕਹਿੰਦੇ ਹੀ ਨਹੀਂ ਹੋ। ਸਾਨੂੰ ਤੇ ਦੁੱਖ ਹੁੰਦਾ ਨਾ ਕਿ ਸਾਡੀ ਭੈਣ ਦੁਖੀ ਹੈ।
ਤੁਹਾਨੂੰ ਦੁੱਖ ਨਹੀਂ ਹੁੰਦਾ, ਤੁਹਾਨੂੰ ਇਹ ਹੁੰਦਾ ਕਿ ਸਾਡਾ ਸਟੈਂਡਰਡ ਲੋ ਹੁੰਦਾ ਵਾ। ਤੇ ਇਸ ਕਰਕੇ ਤੁਸੀਂ ਸਾਡੇ ਨਾਲ ਨਾ ਵਰਤਿਆ ਕਰੋ।
ਸਟੈਂਡਰਡ ਲੋ ਉਹ ਵੀ ਹੁੰਦਾ ਹੈ, ਉਹ ਵੀ ਹੁੰਦਾ ਸਟੈਂਡਰਡ ਲੋ ਤੇ ਹੁੰਦਾ ਹੀ ਹੈ।
ਤੁਹਾਨੂੰ ਭੈਣ ਭਰਾ ਨਹੀਂ ਚਾਹੀਦੇ, ਤੁਹਾਨੂੰ ਬਸ ਸਟੈਂਡਰਡ ਚਾਹੀਦਾ ਆਪਣਾ।
ਜੋ ਮਰਜ਼ੀ ਸਮਝੋ।
ਮੈਂ ਬੜੀ ਖੁਸ਼ ਹੋਈ ਕਿ ਮੇਰੀ ਭੈਣ ਮੈਨੂੰ ਮਿਲਣ ਆਈ ਆ। ਮੈਨੂੰ ਕੀ ਪਤਾ ਆ ਕੁਛ ਕਰਨ ਆਈ ਆ, ਸਾਨੂੰ ਦੱਸਣ ਆਈ ਆ ਕਿ ਵਾਹ ਗੁਰਪ੍ਰੀਤ ਵਾਹ ਤੇਰੀ। ਮੈਂ ਕਿਸੇ ਨੂੰ ਕੀ ਕਹਿਣਾ, ਦੁਨੀਆ ਨੂੰ ਕੀ ਕਹਿਣਾ, ਮੇਰੇ ਆਪਣੇ ਪੇਕੇ ਹੀ ਮੈਨੂੰ ਗੱਲਾਂ ਕਰੀ ਜਾਣ ਡਏ ਆ। ਹੁਣ ਮੇਰੀ ਸੱਸ ਮਾਂ ਆਊਗੀ ਇੱਥੇ, ਪੁੱਛੂਗੀ ਗੁਰਪ੍ਰੀਤ, ਕੀ ਦੱਸੂਗੀ ਉਹਨੂੰ ਮੈਂ ਵੀ ਆਹ ਕੁਛ ਕਰਨ ਆਈ ਸੀ ਇੱਥੇ?
ਗੱਲਾਂ ਕਰਨ ਵਾਲੇ ਕੰਮ ਹੀ ਨਾ ਕਰੋ ਫਿਰ।
ਅਸੀਂ ਕੋਈ ਐਸਾ ਕੰਮ ਨਹੀਂ ਕਰਨ ਡਏ। ਕੰਮ ਸਾਰੇ ਕੰਮ ਹੀ ਹੁੰਦੇ ਆ, ਕੋਈ ਵੱਡਾ ਛੋਟਾ ਨਹੀਂ ਹੁੰਦਾ।
ਸਭ ਪਤਾ ਹੈ, ਸਾਰੀ ਦੁਨੀਆ ਨੂੰ ਪਤਾ ਲੱਗਦਾ ਵੇ ਕੀ ਕੰਮ ਕਰਦੇ ਪਏ ਹੋ।
ਗੁਰਪ੍ਰੀਤ, ਬਸ ਕਰ। ਕੀ ਕਰਨ ਡਏ ਆ ਅਸੀਂ? ਕੋਈ ਕਤਲ ਕਰਨ ਡਏ ਕਿਸੇ ਦਾ, ਚੋਰੀ ਕਰਨ ਡਏ, ਡਕੈਤੀ ਮਾਰਨ ਡਏ ਆ ਕਿ ਸਮੈਕ ਵੇਚਣ ਵੇਚਣ ਡਏ ਆ? ਤੇਰੇ ਘਰ ਤੇ ਨਹੀਂ ਨਾ ਜਾਂਦੀ ਮੈਂ ਕੁਛ ਤੈਨੂੰ ਕਹਿਣ। ਆਪਣੇ ਘਰ ਬੈਠੀ ਹੋਈ ਆ, ਆਪਣੀ ਮਿਹਨਤ ਕਰਦੀ ਆ। ਮੇਰਾ ਬੰਦਾ ਵੀ ਮਿਹਨਤ ਕਰਦਾ।
ਵਿਮਲ,
ਹਾਂਜੀ ਮੰਮੀ, ਆ ਜਾਓ।
ਗੁਰਪ੍ਰੀਤ ਤੂੰ ਆਈ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਂ ਅੱਗੇ ਕਹਿਣ ਡਈ ਆ, ਬਾਹਰ ਗੱਡੀ ਲੱਗੀ ਹੋਈ ਆ, ਗੁਰਪ੍ਰੀਤ ਦੀ ਆ। ਕੀ ਗੱਲ ਹੋਈ, ਤੂੰ ਰੋਣ ਕਿਉਂ ਡਈ ਆ?
ਉਹ ਨਹੀਂ ਨਹੀਂ ਮੰਮੀ, ਰੋਣ ਨਹੀਂ ਡਈ, ਉਦਾਂ ਹੀ ਆਈ ਸੀ ਤੇ ਮੈਂ ਕਹਿੰਦੀ ਮੈਂ ਜਾਣਾ ਵਾ। ਮੇਰਾ ਮਨ ਦੁਖੀ ਹੁੰਦਾ ਕਿ ਇੰਨੇ ਚਿਰ ਬਾਅਦ ਆਈ ਆ ਤੇ ਦੋ ਮਿੰਟ ਰੁਕ ਜਾਂਦੀ ਹੁਣ।
ਗੁਰਪ੍ਰੀਤ, ਬਹਿ ਜਾ, ਰੋਟੀ ਖਾ ਕੇ ਜਾਵੀਂ।
ਨਹੀਂ ਆਂਟੀ ਜੀ, ਕਿਸੇ ਚੀਜ਼ ਦੀ ਲੋੜ ਨਹੀਂ। ਮੈਂ ਨਾ ਦੀਦੀ ਨੂੰ ਕੋਈ ਮੈਸੇਜ ਦੇਣਾ ਸੀ, ਉਹੀਓ ਦੇਣਾ ਹੀ ਸਾਂ।
ਕੋਈ ਘਰ ਪ੍ਰੋਗਰਾਮ ਕਰਵਾਉਣਾ ਹੈ?
ਨਹੀਂ ਨਹੀਂ, ਪ੍ਰੋਗਰਾਮ ਨਹੀਂ ਹੈ। ਠੀਕ ਠੀਕ ਹੈ ਦੀਦੀ, ਗੌਰ ਕਰਿਓ ਮੇਰੇ ਮੈਸੇਜ ਤੇ।
ਅੱਛਾ ਪੁੱਤ। ਪੁੱਤ, ਜੇ ਤੁਸੀਂ ਕੋਈ ਗੱਲਬਾਤ ਕਰਨੀ ਆ ਤੇ ਮੈਂ ਦੂਜੇ ਕਮਰੇ ਚਲ ਜਾਨੀ ਆ।
ਨਹੀਂ ਨਹੀਂ ਮੰਮੀ, ਤੁਹਾਡੇ ਤੋਂ ਚੋਰੀ ਕੀ ਗੱਲਬਾਤ ਕਰਨੀ ਆ? ਇਹ ਉਦਾਂ ਹੀ ਡਈ ਸੀ ਬਸ। ਆ ਜਾਓ ਤੁਸੀਂ ਬੈਠੋ।
ਚਲੋ ਠੀਕ ਹੈ ਫਿਰ, ਮੇਰਾ ਡਰਾਈਵਰ ਬਾਹਰ ਖੜਾ। ਓਕੇ।
ਵਿਮਲ, ਬੈਠ ਉੱਥੇ।
ਹਾਂਜੀ ਮੰਮੀ।
ਕੀ ਗੱਲ ਹੈ?
ਕੁਛ ਨਹੀਂ ਮੰਮੀ, ਗੱਲ ਕੀ ਹੋਣੀ ਆ? ਅੱਜ ਕੱਲ੍ਹ ਰਿਸ਼ਤੇ ਕਿੱਦਾਂ ਦੇ ਹੋ ਗਏ ਨਾ ਮੰਮੀ।
ਕਿਉਂ, ਕੀ ਹੋਇਆ ਪੁੱਤਰ?
ਜਿਹਦੇ ਕੋਲ ਪੈਸਾ ਵਾ ਉਹਦੇ ਕੋਲ ਸਭ ਕੁਝ ਆ, ਜਿਹਦੇ ਕੋਲ ਪੈਸਾ ਨਹੀਂ ਹੈਗਾ ਉਹਦੀ ਕੋਈ ਇੱਜ਼ਤ ਹੀ ਨਹੀਂ ਹੈਗੀ।
ਨਾ ਪੁੱਤ, ਪੈਸੇ ਨਾਲ ਇੱਜ਼ਤ ਖਰੀਦੀ ਜਾਂਦੀ?
ਪੈਸੇ ਵਾਲੇ ਤਾਂ ਮੰਮੀ ਇਹੀ ਸਮਝਦੇ ਆ ਨਾ ਕਿ ਅਸੀਂ ਆ ਬਸ ਜੋ ਕੁਝ ਵੀ ਆ, ਦੂਜਾ ਬੰਦਾ ਤੇ ਬੰਦਾ ਹੀ ਨਹੀਂ ਹੈਗਾ।
ਚੁੱਪ ਕਰ ਪੁੱਤ। ਮੈਂ ਮੰਨਨੀ ਆਂ ਕਿ ਪੈਸੇ ਦੀ ਆਪਣੀ ਕੀਮਤ ਹੀ ਹੈ, ਪੈਸੇ ਦੀ ਤੁਲਨਾ ਰਿਸ਼ਤਿਆਂ ਨਾਲ ਨਹੀਂ ਕੀਤੀ ਜਾ ਸਕਦੀ। ਚੱਲ ਚੁੱਪ ਕਰ। ਕਿਉਂ, ਗੁਰਪ੍ਰੀਤ ਨੇ ਤੇਰੇ ਨਾਲ ਕੋਈ ਗੱਲ ਕੀਤੀ?
ਨਹੀਂ ਨਹੀਂ ਮੰਮੀ, ਬਸ ਉਦਾਂ ਹੀ। ਅੱਜ ਨਾ ਮਨ ਬਹੁਤ ਦੁਖੀ ਹੋਇਆ ਗੁਰਪ੍ਰੀਤ ਦੀਆਂ ਗੱਲਾਂ ਕਈ ਸੁਣ ਕੇ।
ਪੁੱਤਰ, ਮੈਂ ਤਾਂ ਤੈਨੂੰ ਉਦੋਂ ਹੀ ਕਿਹਾ ਸੀ ਤੇ ਛੱਡ ਕੇ ਚਲੇ ਜਾ ਤੂੰ ਸਾਨੂੰ। ਤੂੰ ਗਈ ਨਹੀਂ।
ਮੰਮੀ।
ਜਦੋਂ ਤੂੰ ਇਸ ਘਰ 'ਚ ਵਿਆਹੀ ਆਈ ਸੀ, ਕਿੱਡਾ ਤਗੜਾ ਆਪਣਾ ਘਰ ਸੀ, ਗੱਡੀਆਂ, ਨੌਕਰ ਚਾਕਰ, ਹਰ ਇੱਕ ਚੀਜ਼ ਸਾਡੇ ਕੋਲ ਹੈਗੀ ਸੀ। ਨਾ ਸਾਡੀ ਫੈਕਟਰੀ ਨੂੰ ਅੱਗ ਲੱਗਦੀ, ਨਾ ਸਾਨੂੰ ਘਾਟਾ ਪੈਂਦਾ, ਨਾ ਸਾਡੀ ਇਹ ਹਾਲਤ ਹੁੰਦੀ। ਪੁੱਤਰ, ਮੈਂ ਤਾਂ ਉਦੋਂ ਵੀ ਤੈਨੂੰ ਕਿਹਾ ਸੀ, ਪੁੱਤ ਤੂੰ ਚਲੇ ਜਾ ਆਪਣੇ ਘਰ।
ਮੰਮੀ, ਬਸ ਹੱਥ ਨਾ ਜੋੜੋ। ਜੇ ਮੰਮੀ ਮੈਂ ਇਹੀ ਸੋਚਾਂ ਕਿ ਮੇਰੇ ਕਰਕੇ ਤੁਸੀਂ ਵੀ ਆ ਕੁਛ ਡਏ ਜੇ ਸਹਿਣ, ਪਹਿਲੇ ਤਾਂ ਸਾਡੀ ਲਾਈਫ ਕਿੰਨੀ ਵਧੀਆ ਸੀ ਨਾ। ਮੰਮੀ, ਜੇ ਮੈਂ ਇਹ ਸੋਚਾਂ ਕਿ ਮੈਂ ਜੋ ਇਸ ਘਰ ਚ ਆਈ ਆ, ਮੇਰੇ ਪੈਰ ਹੀ ਨਾ ਇਦਾਂ ਦੇ ਹੋਣ ਕਿ ਤੁਹਾਡਾ ਸਾਰਾ ਕੁਝ ਹੀ ਡੁੱਬ ਗਿਆ। ਤੁਸੀਂ ਤੇ ਮੈਨੂੰ ਕਦੀ ਨਹੀਂ ਇਹ ਅਹਿਸਾਸ ਕਰਾਇਆ ਕਿ ਤੂੰ ਇਦਾਂ ਦੀ ਆ ਤਾਂ ਸਾਡਾ ਬਿਜ਼ਨਸ ਡਾਊਨ ਹੋ ਗਿਆ। ਪਹਿਲੇ ਤਾਂ ਅਸੀਂ ਬੜੀ ਵਧੀਆ ਸੀਗੇ।
ਨਾ ਪੁੱਤ ਨਾ, ਧੀਆਂ ਵੀ ਕਦੀ ਇਸ ਤਰ੍ਹਾਂ ਹੁੰਦੀਆਂ? ਧੀਆਂ ਤੇ ਬੜੀਆਂ ਕਰਮਾਂ ਵਾਲੀਆਂ ਹੁੰਦੀਆਂ ਪੁੱਤ। ਮੈਨੂੰ ਤਾਂ ਅੱਜ ਪਤਾ ਲੱਗਾ ਕਿ ਮੈਨੂੰ ਮਾਲਕ ਨੇ ਧੀ ਕਿਉਂ ਨਹੀਂ ਦਿੱਤੀ, ਕਿਉਂਕਿ ਨੂੰਹ ਦੇ ਰੂਪ ਵਿੱਚ ਧੀ ਦੇਣੀ ਸੀ। ਪੁੱਤ, ਤੂੰ ਤਾਂ ਮੇਰੇ ਵਾਸਤੇ ਬੜੀ ਕਰਮਾਂ ਵਾਲੀ ਆ, ਬੜੀ ਕਰਮਾਂ ਵਾਲੀ ਪੁੱਤ ਮੇਰੇ ਵਾਸਤੇ ਤੂੰ।
ਮੰਮੀ, ਤੁਸੀਂ ਤਾਂ ਕਹਿੰਦੇ ਪਏ ਹੋ ਕਿ ਸਾਨੂੰ ਛੱਡ ਕੇ ਚੱਲ ਜਾਂਦੀ ਤੂੰ? ਕੋਈ ਮਾਂ ਆਪਣੀ ਧੀ ਨੂੰ ਕਹਿੰਦੀ ਆ ਇਦਾਂ?
ਨਹੀਂ ਪੁੱਤਰ। ਪੁੱਤਰ, ਮੈਂ ਕੀ ਕਰਦੀ ਉਦੋਂ, ਮੈਂ ਮਜਬੂਰ ਸੀ। ਤੂੰ ਇੰਨੇ ਵਧੀਆ ਘਰ ਚੋਂ ਆਈ, ਇੱਥੇ ਆ ਕੇ ਸਾਡੇ ਨਾਲ ਗਰੀਬੀ ਸਹਿਣ ਡਈ ਹੈ। ਅਰੇ ਤੂੰ ਕੰਮ ਕਰਨ ਡਈ ਹੈ, ਕੀ ਕੀਤਾ ਸੀ ਤੂੰ? ਫੈਸ਼ਨ ਡਿਜ਼ਾਈਨਿੰਗ, ਤੈਨੂੰ ਆਪਾਂ ਸੁੱਖ ਨਹੀਂ ਨਾ ਦੇ ਸਕੇ। ਮੈਂ ਚਾਹੁੰਦੀ ਸੀ ਕਿ ਆਪਣੀ ਨੂੰਹ ਨੂੰ ਮੈਂ ਰਾਜ ਕਰਵਾਉਣਾ, ਉਹਦੇ ਕੋਲ ਇੱਕ ਤਿੱਲਾ ਵੀ ਨਹੀਂ ਘਰ ਦਾ ਚੁਕਾਉਣਾ, ਪਰ ਮੇਰੀ ਨੂੰਹ ਹੁਣ ਸਾਰਾ ਕੁਝ ਕਰਦੀ, ਸਾਰੇ ਟੱਬਰ ਨੂੰ ਪਾਲਦੀ ਫਿਰਦੀ ਆ।
ਮੰਮੀ, ਇਹ 'ਚ ਤੁਹਾਡਾ ਕੀ ਕਸੂਰ ਆ? ਜਦੋਂ ਮੈਂ ਇਸ ਘਰ ਚ ਆਈ ਸੀ, ਉਦੋਂ ਤੇ ਸਭ ਕੁਝ ਠੀਕ ਸੀ ਨਾ, ਨੌਕਰ ਚਾਕਰ ਵੀ ਸੀ, ਕਿਤੇ ਮੈਂ ਪਾਣੀ ਦਾ ਗਲਾਸ ਨਹੀਂ ਸੀ ਦੋ ਸਾਲ ਲਿਆ, ਸਾਰਾ ਕੁਝ ਉਹ ਕਰਦੇ ਹੁੰਦੇ ਸੀ। ਹੁਣ ਮੇਰੀ ਕਿਸਮਤ ਹੀ ਇਦਾਂ ਦੀ ਆ, ਮੇਰੀ ਕਿਸਮਤ 'ਚ ਲਿਖਿਆ ਹੋਊਗਾ ਸਭ ਕੁਝ ਕਰਨਾ ਤੇ ਮੈਂ ਕਰਨ ਡਈ ਆ। ਮੈਂ ਕਿਸੇ ਨੂੰ ਇਹ ਤੇ ਨਹੀਂ ਨਾ ਕਹਿੰਦੀ ਕਿ ਮੈਨੂੰ ਆਹ ਦਓ, ਉਹ ਦਓ, ਫਿਰ ਵੀ ਕੋਈ ਆਣ ਕੇ ਮੇਰੇ ਘਰ ਹੀ ਮੈਨੂੰ ਗੱਲਾਂ ਸੁਣਾ ਜੇ, ਕਿੰਨੀ ਗਲਤ ਗੱਲ ਆ।
ਕੋਈ ਨਹੀਂ ਪੁੱਤ, ਆਪਾਂ ਕਿਸੇ ਨੂੰ ਪਲਟ ਕੇ ਜਵਾਬ ਨਹੀਂ ਦੇਣਾ। ਉਹ ਮਾਲਕ ਬੈਠਾ ਨਾ, ਉਹ ਸਭ ਜਾਣਦਾ। ਕੀ ਪਤਾ ਆਪਾਂ ਕਿਸੇ ਜਨਮ 'ਚ ਕੋਈ ਪਾਪ ਕੀਤੇ ਹੋਣਗੇ ਜਿਹਦੀ ਸਜ਼ਾ ਸਾਨੂੰ ਅੱਜ ਮਿਲਣ ਡਈ ਹੈ। ਪੁੱਤ, ਆਪਾਂ ਕਿਸੇ ਨੂੰ ਮਾੜੀ ਚੰਗੀ ਗੱਲ ਨਹੀਂ ਕਰਨੀ, ਬਾਕੀ ਮਿਹਨਤ ਕਰਾਂਗੇ। ਮਿਹਨਤ ਕਰਕੇ ਨਾ ਕਾਮਯਾਬ ਹੋਵਾਂਗੇ ਆਪਾਂ ਪੁੱਤ, ਮੈਂ ਤੇਰੇ ਨਾਲ ਖੜੀ ਹਾਂ।
ਮਿਹਨਤ ਵੀ ਮੰਮੀ ਕਿਹੜਾ ਕੋਈ ਕਰਨ ਦਿੰਦਾ ਵਾ? ਮਿਹਨਤ ਕਰਦੇ ਵੀ ਕਹਿੰਦੇ ਆ ਕਿ ਨਹੀਂ, ਆਹ ਕੰਮ ਨਾ ਕਰੋ, ਉਹ ਕੰਮ ਨਾ ਕਰੋ, ਸਾਡੇ ਸਟੈਂਡਰਡ ਲੋ ਹੁੰਦਾ ਵਾ।
ਪੁੱਤਰ, ਮੈਨੂੰ ਸਮਝ ਲੱਗ ਗਈ ਕਿ ਗੁਰਪ੍ਰੀਤ ਅੱਜ ਕਿਉਂ ਆਈ ਹੈ। ਗੁਰਪ੍ਰੀਤ ਦੇ ਘਰ ਦਾ ਬੜਾ ਰੁਤਬਾ ਹੈ ਨਾ, ਉਹਨੇ ਪੱਕੀ ਗੱਲ ਹੈ ਕਿਤੇ ਰਾਜੂ ਨੂੰ ਵੇਖ ਲਿਆ ਹੋਣਾ ਕੰਮ ਕਰਦੇ ਆ। ਆ ਰਿਸ਼ਤੇਦਾਰ ਹੁੰਦੇ ਹੀ ਇਸ ਤਰ੍ਹਾਂ ਦੇ ਆ, ਉਹਨਾਂ ਨੂੰ ਪਤਾ ਨਹੀਂ ਕਿਉਂ ਸ਼ਰਮ ਆਉਂਦੀ ਆ ਆਪਣੇ ਰਿਸ਼ਤੇਦਾਰ ਕਹਿਣ। ਤਗੜੇ ਤਗੜੇ ਬੰਦਿਆਂ ਨਾਲ ਯਾਰੀ ਲਾਉਂਦੇ ਤੇ ਕਹਿਣਗੇ ਆ ਬਸ ਸੁੱਖ ਦੁੱਖ ਦੇ ਸਾਡੇ ਇਹੋ ਹੀ ਭਾਈਵਾਲ ਆ। ਪੁੱਤਰ, ਰਿਸ਼ਤੇਦਾਰੀਆਂ ਹੁੰਦੀਆਂ ਹੀ ਇਸ ਤਰ੍ਹਾਂ ਦੀਆਂ, ਅਮੀਰਾਂ ਨਾਲ ਇਹਨਾਂ ਦੀਆਂ ਰਿਸ਼ਤੇਦਾਰੀਆਂ, ਗਰੀਬਾਂ ਨੂੰ ਤੇ ਕੱਖ ਸਮਝਦੇ ਨਹੀਂ ਇਹ। ਗਰੀਬਾਂ ਨੂੰ ਤਾਂ ਪੈਰ ਮਾਰ ਕੇ ਸੁੱਟ ਦਿੰਦੇ ਪਰੇ ਨੂੰ। ਕਿਤੇ ਜਾਂਦੇ ਵੀ ਹੋਈਏ ਨਾ ਤੇ ਪਹਿਚਾਨੋਂ ਹਟ ਜਾਂਦੇ ਆ। ਦੂਰ ਕੀ ਜਾਣਾ, ਤੇਰੀ ਚਾਚੀ ਕੀ ਕਰਦੀ ਸਾਡੇ ਨਾਲ, ਇਹੋ ਕੋਈ ਤੇ ਕਰਦੀ ਆ। ਬਾਕੀ ਕੋਈ ਗੱਲ ਨਹੀਂ ਵਿਮਲ, ਉਸ ਵਾਹਿਗੁਰੂ ਤੇ ਸਾਨੂੰ ਵਿਸ਼ਵਾਸ ਹੈ। ਜੇ ਆਪਾਂ ਨੇ ਨਾ ਕਿਸੇ ਨਾਲ ਮਾੜਾ ਕੀਤਾ ਤੇ ਮਾੜਾ ਉਹ ਵੀ ਨਹੀਂ ਹੋਣ ਦਿੰਦਾ ਸਾਡੇ ਨਾਲ ਪੁੱਤ। ਕੋਈ ਗੱਲ ਨਹੀਂ ਪੁੱਤਰ, ਹੌਸਲਾ ਕਰ। ਸਾਡੇ ਤੇ ਉਹ ਹੁਣ ਵਕਤ ਹੈਗਾ, ਸਾਨੂੰ ਜਿਹੜਾ ਮਰਜ਼ੀ ਕੋਈ ਕੁਝ ਕਹੀ ਜਾਵੇ, ਬਸ ਆ ਝੋਲੀ ਕਰਕੇ ਅੱਗੇ ਪਵਾਈ ਜਾਣਾ ਪੁੱਤ। ਜਵਾਬ ਨਹੀਂ ਕਿਸੇ ਨੂੰ ਦੇਣਾ ਬੱਚੇ, ਆਪਾਂ ਜਵਾਬ ਨਹੀਂ ਦੇਣਾ। ਕੋਈ ਗੱਲ ਨਹੀਂ, ਜੇ ਸਾਨੂੰ ਇਹ ਆਪਣੇ ਰਿਸ਼ਤੇਦਾਰ ਨਹੀਂ ਨਾ ਸਮਝਦੇ ਤੇ ਆਪਾਂ ਜ਼ਰੂਰੀ ਜਾਣਾ। ਜੇ ਸਾਡੇ ਗਿਆ ਇਹਨਾਂ ਦੀ ਬੇਇੱਜ਼ਤੀ ਹੁੰਦੀ ਆ, ਆਪਾਂ ਜਾ ਕੇ ਕੀ ਕਰਨਾ, ਕਿ ਉਹਨਾਂ ਦਾ ਮਨ ਦੁਖਾਣਾ ਪੁੱਤ। ਕੋਈ ਗੱਲ ਨਹੀਂ ਬੱਚੇ, ਤੂੰ ਖੁਸ਼ ਰਹਿ। ਜਿਹੜਾ ਟਾਈਮ ਆਪਾਂ ਇਹਨਾਂ ਦੇ ਘਰੇ ਜਾਣਾ ਨਾ, ਉਹ ਵਾਹਿਗੁਰੂ ਦੇ ਘਰ ਜਾਇਆ ਕਰਾਂਗੇ।
ਮੈਂ ਤੇ ਮੰਮੀ ਮੈਂ ਤੇ ਮੰਮੀ ਬੜੀ ਖੁਸ਼ ਆ, ਪਰ ਖੁਸ਼ ਰਹਿਣ ਨਹੀਂ ਦਿੰਦੇ। ਬਾਹਰ ਦੇ ਇਹਨਾਂ ਤੇ ਕੀ ਗੱਲਾਂ ਕਰਨੀਆਂ, ਆਪਣੇ ਭੈਣ ਭਰਾ ਨਹੀਂ ਜੀਣ ਦਿੰਦੇ।
ਕੋਈ ਗੱਲ ਨਹੀਂ ਪੁੱਤ, ਹੌਸਲਾ ਰੱਖ। ਹੁਣ ਗੱਲਾਂ ਹੀ ਕਰੀ ਜਾਏਂਗੀ, ਮੈਂ ਕਦੋਂ ਦੀ ਆਈ, ਮੈਨੂੰ ਪਾਣੀ ਤੇ ਪਿਆ ਦੇ।
ਮੈਂ ਮੰਮੀ ਹੁਣੇ ਲਿਆਈ ਪਾਣੀ।
ਪੁੱਤਰ, ਬਸ ਇਹ ਦੁਨੀਆ ਪੈਸੇ ਦੀ ਹੈ, ਕੋਈ ਰਿਸ਼ਤਾ ਰਹਿ ਹੀ ਨਹੀਂ ਗਿਆ। ਬਸ ਭਾਵੇਂ ਕਰਜ਼ਾ ਚੁੱਕ ਕੇ ਕਿਤੋਂ ਕਰ ਲੋ, ਟੌਰ ਮਾਰ ਲੋ, ਲੋਕੀ ਉਹਨੂੰ ਸਲੂਟਾਂ ਮਾਇਆ ਕਰਦੇ ਆ, ਤੇ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਕਹਿ ਦਿੰਦੇ ਆ ਇਹ ਗਰੀਬ ਆ।
ਵਾਹ ਵੇ ਰੱਬਾ ਤੇਰੇ ਰੰਗ।
ਗੁਰਪ੍ਰੀਤ, ਅੱਜ ਮੈਨੂੰ ਨਾ ਆਪਣੇ ਆਪ ਤੋਂ ਸ਼ਰਮ ਆਉਂਦੀ ਆ ਕਿ ਇਹ ਮੇਰੀ ਭੈਣ ਸੀਗੀ ਜਿਹਦੇ ਨਾਲ ਮੈਂ ਇੰਨਾ ਪਿਆਰ ਕੀਤਾ ਕਿ ਛੋਟੀ ਆ, ਜੋ ਮਰਜ਼ੀ ਕਹਿ ਦਿੰਦੀ ਹੁੰਦੀ ਸੀ ਮੈਨੂੰ ਦੁੱਖ ਨਹੀਂ ਹੁੰਦਾ, ਪਰ ਅੱਜ ਅੱਜ ਤੂੰ ਬੜੀਆਂ ਵੱਡੀਆਂ ਗੱਲਾਂ ਕਰ ਗਈ। ਭੈਣ ਭਰਾ ਤੇ ਇੱਕ ਦੂਜੇ ਦੀ ਤਾਕਤ ਹੁੰਦੇ ਆ, ਉਹਨਾਂ ਦੇ ਸਿਰ ਤੇ ਤੇ ਬੰਦਾ ਉੱਡਿਆ ਫਿਰਦਾ ਵਾ ਕਿ ਮੇਰਾ ਕੋਈ ਹੈਗਾ ਵਾ। ਤੂੰ ਤੇ ਤੋੜ ਕੇ ਰੱਖ ਦਿੱਤਾ ਮੈਨੂੰ ਅੱਜ। ਕੀ ਕਿਸੇ ਨੂੰ ਮੈਂ ਦੱਸੂੰਗੀ ਮੇਰੀ ਭੈਣ ਆ ਗੱਲਾਂ ਕਰਕੇ ਗਈ ਆ ਮੈਨੂੰ ਕਿ ਸਾਨੂੰ ਸ਼ਰਮ ਆਉਂਦੀ ਆ ਤੁਸੀਂ ਸਾਡੇ ਲਾਗੇ ਖਲੋਂਦੇ ਜੇ। ਹੁਣ ਮੈਂ ਕਿਹੜੇ ਮੂੰਹ ਨਾਲ ਦੱਸਾਂ ਇਹਨਾਂ ਨੂੰ ਕਿ ਮੇਰੀ ਭੈਣ ਆ ਕੁਛ ਕਰਕੇ ਗਈ ਆ। ਉਹਨਾਂ ਨੂੰ ਦੱਸਿਆ ਉਹ ਤੇ ਜਿਹੜੇ ਮਾੜੇ ਮੋਟੇ ਹੈਗੇ ਆ ਨਾ ਉਹ ਵੀ ਚੂਰ ਹੋ ਜਾਣਗੇ, ਉਹ ਤੇ ਅੱਗੇ ਬੜੇ ਦੁਖੀ ਰਹਿੰਦੇ ਆ। ਨਹੀਂ, ਇਹਨਾਂ ਨਾਲ ਨਹੀਂ ਮੈਂ ਕੋਈ ਗੱਲ ਕਰਨੀ।
ਪੁੱਤ ਬਣਾ ਲਏ ਚੌਲ?
ਹਾਂਜੀ ਮੰਮੀ, ਬਣ ਗਏ ਆ, ਨਾਲ ਸਬਜ਼ੀ ਬਣਾ ਲਈ ਆ ਆਲੂ ਤੇ ਪਨੀਰ ਦੀ।
ਚੱਲ ਚੰਗਾ, ਚੱਲ ਚੰਗਾ ਕੀਤਾ, ਗਰਮੀ ਬੜੀ, ਭੁੱਖ ਬੜੀ ਲੱਗੀ। ਬਣ ਗਿਆ ਤੇ ਠੀਕ ਆ।
ਬਸ ਬਣ ਗਏ, ਹੁਣ ਥੋੜਾ ਚਿਰ ਨਾ ਭਾਫ ਆ ਲੈਣ ਦੋ।
ਹਾਂ, ਸਵੇਰ ਦੀ ਵੇਲਾ ਚਾਹ ਚੂਹ ਪੀਤੀ, ਬਿਸਕੁਟ ਬਿਸਕੁਟ ਖਾਧੇ ਸੀ ਤੇ ਰੋਟੀ ਨੂੰ ਜੀ ਨਹੀਂ ਕੀਤਾ ਅੱਜ। ਮੈਂ ਕਿਹਾ ਚੱਲ ਚੌਲ ਹੀ ਖਾਣੇ ਆ।
ਮੰਮੀ, ਮੈਨੂੰ ਲੱਗਦਾ ਬੈਲ ਵੱਜੀ ਆ, ਬਾਹਰ ਵੇਖਿਓ ਕੌਣ ਆ।
ਵੇ ਨਹੀਂ ਆ, ਗਰਮੀ ਬੜੀ ਆ। ਹੁਣ ਆ ਗਿਆ ਆਊਗਾ।
ਫੇਰ ਵੱਜੀ ਜੇ।
ਭਲਾ ਕੌਣ ਆਇਆ ਹੁਣ? ਆਈ ਮੇਰੀ ਧੀ ਆਈ ਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਇੰਨੀ ਗਰਮੀ ਪੁੱਤ, ਕਿਤੇ ਬੜੀ ਗਰਮੀ ਲੱਗੀ ਹੈ।
ਬਹੁਤ ਗਰਮੀ।
ਚਲੋ ਚਲੋ,
ਹਾਂਜੀ।
ਸਤਿ ਸ਼੍ਰੀ ਅਕਾਲ ਨਾਨੀ ਜੀ, ਕੀ ਹਾਲ ਜੇ?
ਵਧੀਆ ਵਧੀਆ ਪੁੱਤ, ਚਲੋ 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 ਅੰਦਰ। ਸਤਿ ਸ੍ਰੀ ਅਕਾਲ ਭੈਣ ਜੀ। ਚਲੋ ਤੁਸੀਂ ਵੀ ਆ ਗਏ, ਵਧੀਆ ਕੀਤਾ ਜੀ। ਹੈਂ, ਹੋਰ ਚਲੋ ਆ ਗਿਆ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ। ਗਰਮੀ ਬੜੀ ਆਈ ਤੇ ਧੁੱਪ ਵੀ ਬੜੀ ਲੱਗੀ ਹੋਈ ਹੈ।
ਚਲੋ ਚਲੋ, ਪਾਣੀ ਧਾਣੀ ਪੀਓ, ਕੋਈ ਗੱਲ ਨਹੀਂ, ਮੈਂ ਮਾਰ ਲੈਂਦੀ ਬੂਹਾ।
ਹਾਂਜੀ ਹਾਂ।
ਚਲੋ ਤੁਸੀਂ, ਚਲੋ ਚਲੋ।
ਹਾਏ ਹਾਏ ਰੱਬਾ, ਇਹ ਕਿੱਧਰੋਂ ਆ ਗਏ ਆ ਸਮਾਨ ਚੁੱਕ ਕੇ? ਲੱਗਦਾ ਰਹਿਣ ਆਈ ਆ ਵਿਮਲ। ਕੱਲ ਅਜੇ ਰਣਜੀਤ ਤੇ ਮੰਮੀ ਮਿਲ ਕੇ ਆਏ ਆ ਤੇ ਅੱਜ ਮਗਰੇ ਆਨ ਤੁਰੀ ਆ। ਇਹਨੂੰ ਵੀ ਨਾ ਕਿਤੇ ਚੈਨ ਹੀ ਨਹੀਂ ਆ। ਕਦੀ ਇਹਨੂੰ ਉੱਥੇ ਜਾ ਕੇ ਬੋਬੇ ਦੇ ਕੇ ਆਓ ਤੇ ਕਦੀ ਘਰ ਲੈਣ ਆ ਜਾਂਦੀ। ਅਸੀਂ ਤੇ ਇਹਦੇ ਜੋਗੇ ਹੀ ਆ ਬਸ। ਹੁਣ ਲੱਗਦਾ ਲਾਮ ਲਸ਼ਕਰ ਸਾਰਾ ਇਕੱਠਾ ਕਰਕੇ ਤੇ ਨਾਲ ਲੈ ਆਈ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਕੀ ਹਾਲ ਨੇ? ਠੀਕ ਆ?
ਠੀਕ ਹੈ।
ਸਤਿ ਸ਼੍ਰੀ ਅਕਾਲ ਭਾਬੀ।
ਸ਼ੁਕਰ ਆ ਕਿਤੇ ਤੂੰ ਵੀ ਆਈ ਹੈ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਠੀਕ ਹੋ?
ਅਹ ਹਾਂਜੀ ਹਾਂਜੀ, ਵਧੀਆ।
ਆ ਭੈਣ ਜੀ ਹੋਣੀ ਵੀ ਆਏ ਆ।
ਅੱਛਾ ਬੇਟਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ। ਠੀਕ ਆ?
ਹਾਂਜੀ ਹਾਂਜੀ, ਬਹੁਤ ਵਧੀਆ। ਤੁਸੀਂ ਸੁਣਾਓ, ਠੀਕ ਹੋ?
ਹਾਂ ਬਸ ਠੀਕ ਹੈ ਪੁੱਤ।
ਚੱਲ
ਪਰਸੋਂ ਭੈਣ ਜੀ ਗਏ ਸੀ ਨਾ ਘਰੇ ਤੇ ਕਹਿ ਕੇ ਆਏ ਸੀ ਤੁਸੀਂ ਆਂਦੇ ਆਇਓ ਜ਼ਰੂਰ, ਦੋ ਚਾਰ ਦਿਨ ਰਹਿ ਕੇ ਜਾਇਓ।
ਅੱਛਾ ਅੱਛਾ, ਮੈਂ ਵੀ ਕਹਾਂ ਕੱਲ ਤੇ ਹਲੇ ਇਹ ਹੋ ਕੇ ਆਏ ਆ ਤੇ ਅੱਜ ਤੁਸੀਂ ਇੱਥੇ ਆ ਗਏ, ਸੁੱਖ ਤੇ ਹੈ ਵਾ?
ਨਹੀਂ, ਪਰਸੋਂ ਗਏ ਸੀ ਪੁੱਤ, ਤੈਨੂੰ ਭੁਲੇਖਾ ਲੱਗ ਗਿਆ।
ਅੱਛਾ, ਕਹਿ ਕੇ ਆਏ ਹੋ। ਚਲੋ ਕੋਈ
ਹਾਂ, ਕਹਿ ਕੇ।
ਚਲੋ, ਕੋਈ ਨਹੀਂ, ਤੁਸੀਂ ਅੰਦਰ ਚਲੋ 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 ਚਲੋ, ਗਰਮੀ ਬੜੀ ਆ।
ਨਹੀਂ, ਆਪਣਾ ਘਰ ਆਓ ਤੁਸੀਂ।
ਬੈਠੋ।
ਲੈ ਪੁੱਤ, ਮੈਨੂੰ ਫੜਾ ਲਾ।
ਬੈਠੋ, ਮੈਂ ਲਿਆਈ। ਮੰਮੀ ਜੀ ਬਿਠਾਓ, ਮੈਂ ਠੰਡਾ ਠੰਡਾ ਲਿਆ।
ਚੱਲ ਲਿਆ ਠੰਡਾ
ਹੁਣ ਕਿੱਡੀ ਖੁਸ਼ ਹੁੰਦੀ, ਚੱਲ ਲਿਆ ਠੰਡਾ। ਮੈਂ ਨਹੀਂ ਕਿਤੇ ਨਾਲ ਹੀ ਇਹਦਾ ਦੋ ਕਿਲੋ ਖੂਨ ਵੱਧ ਗਿਆ। ਅੰਤਰਾ ਅੱਤ ਦੀ ਗਰਮੀ ਆ ਤੇ ਕਿਤੇ ਚੈਨ ਹੀ ਨਹੀਂ ਹੈਗਾ ਵੀ ਕੱਲ ਤੇ ਤੈਨੂੰ ਅਜੇ ਮਿਲ ਕੇ ਆਏ ਆ ਤੇ ਅੱਜ ਤੂੰ ਕਦ ਲਈ ਝੋਲਾ ਚੁੱਕ ਕੇ ਤੇ ਭੱਜੀ ਆਈ ਆ ਸਾਰਿਆਂ ਨੂੰ ਨਾਲ ਲੈ ਕੇ। ਮੈਂ ਨਹੀਂ ਕਿਤੇ ਭੁੱਖ ਹੀ ਪਈ ਆ ਇਹਨੂੰ। ਇਹ ਵੀ ਆਂਦੇ ਆ ਵੀ ਜੋ ਕੁਝ ਹੈਗਾ ਇਹਦੇ ਘਰ ਦੇ ਦਈਏ। ਅਜੇ ਉਧਰ ਮੁੱਠ 'ਚ ਇੰਨੇ ਪੈਸੇ ਫੜਾਏ ਹੀ ਇਹਨੂੰ। ਹੁਣ ਕੱਲ ਗਏ ਆ ਤੇ ਕੱਲ ਖਰੇ ਮੇਰੇ ਤੋਂ ਚੋਰੀ ਉੱਥੇ ਕੀ ਕੀ ਦੇ ਕੇ ਆਏ ਹੋਣੇ। ਤੇ ਹੁਣ ਫੇਰ ਨਿਆਣੇ ਲੈ ਕੇ ਤੇ ਇੱਧਰ ਨੂੰ ਆ ਗਈ ਏ। ਉਹਨੂੰ ਤਾਂ ਪੈ ਗਿਆ ਝੱਸ। ਕੀ ਬੰਦਾ ਕਰੇ।
ਨੀ ਲੈ ਆ ਪਾਣੀ ਸ਼ੰਮੀ, ਇੰਨਾ ਚਿਰ ਗਰਮੀ ਬੜੀ ਆ, ਕਦੋਂ ਦੇ ਆਣ ਕੇ ਬੈਠੇ ਆ।
ਆ ਗਈ ਆ ਮੰਮੀ ਜੀ, ਮੈਂ ਤੇ ਉਸੇ ਵੇਲੇ ਲੱਗ ਪਈ ਲਿਆਉਣ ਚੀਜ਼ਾਂ। ਆ ਲੈ ਫੜੋ, ਪੀਓ ਸਾਰੇ ਜਣੇ।
ਉਹ ਤੇ ਗਰਮੀ ਬੜੀ ਆ ਨਾ। ਲਓ ਭੈਣ ਜੀ ਲਓ।
ਕੋਈ ਨਹੀਂ ਭੈਣ ਜੀ, ਤੁਸੀਂ ਵੀ ਫੜੋ।
ਆ ਲਓ ਮਾਸੀ ਜੀ।
ਨਹੀਂ ਲਓ ਤੁਸੀਂ, ਲਓ ਪੁੱਤ, ਪੀਓ।
ਲੈ ਲੈ ਮਨਾ, ਪੀ ਲਾ।
ਹਾਂਜੀ, ਪੀ ਲੈ ਬੇਟਾ, ਆ ਲੈ। ਹਾਂ, ਪੀ ਲੈ ਪੁੱਤ, ਪੀ ਲੈ, ਕੋਈ ਗੱਲ ਨੀ, ਕੋਈ ਗੱਲ ਨੀ ਪੁੱਤ, ਪੀ ਲੈ, ਪੀ ਲੈ ਮੇਰਾ ਪੁੱਤ, ਪੀ ਲੈ।
ਪੀ ਲਾ ਪੀ ਲਾ, ਕੋਈ ਨੀ ਪੀ ਲਾ। ਗਰਮੀ ਬੜੀ ਪੁੱਤ, ਨਿਆਣੇ ਤੇ ਕਿੰਨਾ ਕਿੰਨਾ ਪੀ ਲੈਂਦੇ ਆ। ਪੀ ਲਾ।
ਛੁੱਟੀਆਂ ਪਈਆਂ ਸੀ ਤੇ ਉਦੋਂ ਦੀ ਕਹਿਣ ਡਈ ਆ ਮੈਂ ਮਾਮੀ ਕੋ ਜਾਣਾ, ਮੈਂ ਮਾਮੀ ਕੋ ਜਾਣਾ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ।
ਹਾਂ, ਫੇਰ ਕੱਲ ਵੀਰਾ ਗਿਆ ਸੀ ਤੇ ਕਹਿੰਦਾ ਚੱਲ ਪਰਸੋਂ ਤੇ ਫਿਰ ਲੈ ਆਈ। ਮੈਂ ਚੱਲ ਫਿਰ ਚਾਰ ਦਿਨ ਰਹਿ ਲੂਗੀ।
ਫਿਰ ਕੀ ਹੋ ਗਿਆ ਦੀਦੀ, ਆਪਣਾ ਤੁਹਾਡਾ ਘਰ ਆ, ਜਦੋਂ ਮਰਜ਼ੀ ਆਵੇ।
ਕਹਿੰਦੀ ਸੀ ਮੈਨੂੰ ਰਾਤੀ ਕਹਿਣ ਡਈ, ਦਾਦੀ ਅਖੇ ਮੇਰੀ ਗੱਲ ਸੁਣ, ਮੈਂ ਤਾਂ ਮਾਮੀ ਨਾਲ ਸੋਇਆ ਕਰਨਾ।
ਅੱਛਾ ਅੱਛਾ, ਕੋਈ ਗੱਲ ਨਹੀਂ।
ਚੱਲ ਪੁੱਤ, ਹੁਣ ਮਾਮੀ ਨਾਲ ਸੋਣਾ ਨਾ, ਮਾਮੂ ਨਾਲ ਵੀ। ਬੜਾ ਚਾਅ ਕਰਦੀ ਆ।
ਚੱਲ ਉਹ ਕਮਰੇ 'ਚ ਏਸੀ ਲੱਗਾ ਵਾ, ਰਮਾਨ ਨਾਲ ਸੌਂ ਜਿਆ ਕਰੀ, ਠੀਕ ਆ?
ਹਾਂ
ਗਰਮੀ ਲੱਗ ਲੱਗਿਆ ਕਰੂ ਪੁੱਤ। ਹੈਂ, ਤੂੰ ਕਿਹੜੀ ਰੋਜ਼ ਤੁਰੀ ਆ? ਕੋਈ ਗੱਲ ਨੀ, ਛੁੱਟੀਆਂ ਹੁੰਦੀਆਂ ਫੇਰ ਕਿਤੇ ਸਾਲ ਬਾਅਦ ਪੁੱਤ ਆਈਦਾ ਵਾ।
ਹਾਂ,
ਮਾਮੀ ਤੇਰੀ ਬੜੀ ਚੰਗੀ ਆ, ਵੇਲਾ ਲਿਮਕਾ ਲਿਆਈ ਆ। ਪੀ ਲਾ ਪੀ ਲਾ ਪੀ ਲਓ।
ਪੀਓ ਪੀਓ ਪੁੱਤ, ਪੀਓ।
ਭਾਬੀ, ਤੁਸੀਂ ਵੀ ਲੈ ਆਉਣਾ ਸੀ।
ਹਾਂ ਹਾਂਜੀ, ਲੈ।
ਤੁਹਾਡੀ ਨੂੰਹ ਬੜੀ ਬੀਬੀ ਆ ਭੈਣ ਜੀ।
ਹਾਂਜੀ, ਵੇਖ ਹੀ ਲਿਆ ਨਾ ਤੁਸੀਂ। ਕੋਈ ਨੀ, ਤੁਸੀਂ ਆਏ ਨਾ ਚਾਰ ਦਿਨ, ਵੇਖ ਲਿਓ ਹੁਣ ਕਿਸ ਤਰ੍ਹਾਂ ਦਾ ਸੁਭਾਅ ਵਾ, ਚੰਗੀ ਆ।
ਹਾਂਜੀ, ਬੜੀ ਬੀਬੀ ਹੈਗੀ ਹੈ। ਇਹ ਤਾਂ ਘਰ ਬੜੀਆਂ ਸਿਫਤਾਂ ਕਰਦੀ ਆ, ਕਹਿੰਦੀ ਹੁੰਦੀ ਮਾਮੀ ਮੈਨੂੰ ਕਦੀ ਆਹ ਬਣਾ ਕੇ ਖਵਾਉਂਦੀ ਆ, ਕਦੀ ਮਾਮੀ ਮੈਨੂੰ ਉਹ ਬਣਾ ਕੇ ਖਵਾਉਂਦੀ ਹੈਗੀ ਆ।
ਵੇਖ ਲਈ, ਹੁਣ ਵੀ ਚੌਲ ਬਣਾਏ ਤੁਹਾਡੇ ਆਉਂਦਿਆਂ ਨੇ, ਵੇਖ ਲਾ, ਨਾਲੇ ਸਬਜ਼ੀ ਉਹਦੀ ਗਰਮ ਗਰਮ ਚੌਲ ਨਾਲ ਸਬਜ਼ੀ, ਗਰਮੀ ਬੜੀ ਆ ਨਾ, ਤੇ ਰੋਟੀ ਰਾਟੀ।
ਹਾਂਜੀ।